ਮੁੱਛ ਪਤਲੋੜੀ ਸਾਡੀ ਗੱਡੀ ਵਿੱਚ ਕੌਣ ਹੈ? ਮੁੱਛ ਪਤਲੋੜੀ।
ਮੁੱਛ ਬਦਲੋ।
ਲਓ ਜੀ, ਚੱਪਲ ਲੈ ਹੁਣ ਕੀ ਆ।
ਦੁਪੱਟੇ ਬਹੁਤ ਟੇਸਟ ਬਣੀਆਂ।
ਸਹਿ ਤੂੰ ਦੱਸ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back my new vlog, my new vlog, my new vlog.
Hello,
ਆਹ ਦੇਖੋ ਇਹ ਸੈਲੂਨ ਝੱਗੀ ਲਈ ਕਿੰਨੀ ਭੈੜੀ, ਹਾਏ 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 ਹਾਏ। ਪਰੇ ਹਟ, ਪਰੇ ਹਟ, ਪਰੇ। ਸਾਡਾ ਦਿਨ ਬਈ ਇਦਾਂ ਹੀ ਲੰਘ ਜਾਂਦਾ ਆ।
ਕਦੀ ਚਾਹ ਪੀਓ, ਕਦੀ ਰੋਟੀ ਖਾਓ।
ਇੱਥੇ ਸਹੀ ਆ।
ਇਹ ਸਾਨੂੰ ਕਹਿੰਦੀ ਆ ਜੀ ਪਤਾ ਕਿੱਥੇ ਲੈ ਕੇ ਜਾਓ ਘੁੰਮਾਉਣ ਲਈ ਮੈਨੂੰ, ਜਿੱਥੇ ਪਾਣੀ ਨਹੀਂ ਉਹ ਇਦਾਂ ਪਾਣੀ ਚੱਲਦਾ, ਜਿੱਥੇ ਪਾਣੀ 'ਚ ਲੋਕੀ ਨਹਾਉਂਦੇ ਆ, ਕਹਿੰਦੀ ਉੱਥੇ ਲੈ ਕੇ ਜਾਓ। ਹੁਣ ਇਹਨੂੰ ਕਿਹੜਾ ਦੱਸੇ ਕਿ ਅਸੀਂ ਕਿੱਦਾਂ ਤੈਨੂੰ ਲੈ ਕੇ ਜਾਈਏ ਉੱਥੇ। ਉਹ ਜਿਹੜੀ ਛੋਟੋ ਆ ਉਹਨੂੰ ਕਿੱਥੇ ਛੱਡ ਕੇ ਜਾਣਾ, ਤੇ ਇਹਨੂੰ ਤਾਂ ਅਸੀਂ ਲੈ ਜਾਈਏ।
ਛੋਟੂ ਨੂੰ ਵੀ ਨਾਲ ਲੈ ਜਿਓ।
ਛੋਟੂ ਨੂੰ ਨਾਲ ਤਾਂ ਲੈ ਜਾਂਗੇ ਤੇ ਨਹਾਉਣਾ ਫੇਰ ਕਿੱਦਾਂ ਅਸੀਂ ਵਿੱਚ ਉਹਦੇ ਪਾਣੀ ਦੇ।
ਲਓ ਜੀ, ਚੱਪਲ ਲੈ ਹੁਣ ਕੀ ਆ।
ਦੁਪੱਟੇ ਵੀ ਹੈਗੇ ਉਹਦੇ ਤਾਂ। ਇਹ ਤਾਂ ਬਹੁਤ ਵੱਡੀ ਹੈ,
ਬਹੁਤ ਵਧੀਆ।
ਬਹੁਤ ਵੱਡੀ ਹੈ।
ਔੜੀ ਪਤਲੀ ਪਤਲਾ ਨਹੀਂ ਲੱਭਦੀ ਤੂੰ। ਦੁਪੱਟੇ ਵੀ ਹੈਗੇ ਆ।
ਚਲੋ ਮੈਂ ਪਕੜ ਰੱਖੂੰਗਾ। ਇਹ ਵਧੀਆ।
ਠੀਕ ਆ।
ਠੀਕ ਹੈ। ਥੋੜਾ ਜਿਹਾ ਦੇਖੋ ਨਾ।
ਕੋਈ ਹੋਰ ਕਲਰ ਹੈ ਨਹੀਂ, ਇਹ ਆ।
ਕਿੰਨੇ ਦੀ ਹੈ?
ਪਿਆਰ ਭਾਜੀ ਦੁਪੱਟੇ ਦਾ ਹੱਥ ਲੈਣਾ।
ਇਹ ਕਿੰਨੇ ਕਿੰਨੇ ਦਾ?
ਮੈਨੂੰ ਚਾਹੀਦਾ ਅੰਮਾ, ਮੈਨੂੰ ਪਿੰਕ ਵਾਲਾ ਚਾਹੀਦਾ।
ਪਤਾ ਨਹੀਂ ਕਿੰਨੇ ਕਿੰਨੇ ਦੇ। ਦੁਪੱਟੇ ਖੁੱਲੇ ਆ ਇਹ?
ਹਾਂਜੀ। ਦੇਖ ਲੈ ਤਾਂ ਕੱਢ ਕੇ।
ਆਹ ਰੈੱਡ ਕਲਰ ਦਾ।
7 ਨੰਬਰ ਲੈ ਲਾ, 7 ਨੰਬਰ।
ਵਧੀਆ।
ਚਲੋ ਇਹ ਦੇ ਦੋ, ਘਰੇ ਪਾਉਣੀ ਆ। ਚਲੋ ਦੋ ਪੈਸੇ। ਪੈਸੇ ਤੂੰ ਕੀ ਲੈਣਾ ਹੈ?
ਕਿੰਨੇ ਦੀ ਲਈਆਂ?
ਯਾਰ।
ਲਓ ਜੀ, ਸੁੰਡੀ ਨੇ ਲੈ ਲਈ ਹੈਗੀ ਆ ਆਪਣੀ ਚੱਪਲ, ਤੇ ਚੱਪਲ ਜਿਹੜੀ ਆ ਦੇਖ ਕੇ ਲਈ ਆ ਹੰਡੇ ਜਿਹੜੀ।
ਮੇਰਾ ਨਾਮ ਰੱਖਿਆ ਹੈ ਜੀ ਹੁਣ ਇਹਨਾਂ ਨੇ ਸੁੰਡੀ।
ਤੇ ਸੁੰਡੀ ਨਾਂ ਦੱਸਿਓ ਕਿੱਦਾਂ ਦਾ ਲੱਗਦਾ ਆ। ਇੱਕ ਮੈਂ ਨਾਂ ਰੱਖਿਆ ਸੁੰਡੀ, ਇੱਕ ਰੱਖਿਆ
ਮੇਰਾ ਉਧਰ ਨਾਮ ਪਤਾ ਕੀ ਰੱਖਿਆ ਹੁੰਦਾ ਸੀ ਮੰਮੀ ਨਾਲੇ?
ਯਾਰ ਬੇਬ।
ਨਿੱਕੀ।
ਨਿੱਕੀ ਨਾਂ ਫਿਲਮਾਂ 'ਚ ਵੀ ਚੱਲਦਾ, ਹੁਣ ਫਿਲਮ ਆਈ ਜਿਹੜੀ ਨਾ ਉਹਨਾਂ ਦੀ, ਉਹ 'ਚ ਨਿੱਕੀ ਸੱਦਦੇ ਆ।
ਨਿੱਕੀ ਤੇ ਉਹ ਡੈਡੀ ਮੇਰੇ ਨਾਮ ਰੱਖਿਆ ਹੁੰਦਾ ਸੀ ਮੋਟੋ।
ਉਹ ਦੇਖੋ ਜੀ, ਅੱਜ ਰੁੱਸ ਗਈ ਆ, ਕਹਿੰਦੀ ਮੈਨੂੰ ਸੈਂਡਲ ਨਹੀਂ ਲੈ ਕੇ ਦਿੱਤੇ। ਤੇ ਇਹ ਗੱਲ ਸਮਝਦੀ ਨਹੀਂ ਹੈਗੀ ਅਜੇ ਤੱਕ ਕਿ ਸੈਂਡਲ ਇਹਨੂੰ ਲੈ ਕੇ ਦਿੱਤੇ ਸੀਗੇ ਪਹਿਲੇ ਵੀ, ਤੇ ਹੁਣ ਇਹ ਕਹਿੰਦੀ ਮੈਨੂੰ ਸੈਂਡਲ ਉਹ ਲੈ ਕੇ ਦਿਓ ਜਿਹ 'ਚ ਐਦਾਂ ਉੱਚੀ ਹੋ ਕੇ ਤੁਰਾਂ ਮੈਂ ਤੇ ਦੰਦ ਭਨਾਵਾਂ ਮੈਂ। ਇਹ ਬਹੁਤ ਫੈਸ਼ਨ ਆ ਪੱਟੀ ਆ, ਲਗਾ ਲਈ ਨੇ ਸੱਟ। ਮੂੰਹ ਇਹਦਾ ਦੇਖੋ ਕਿੰਨਾ ਸੋਹਣਾ ਆ, ਦੇਖਿਓ ਮਾੜਾ ਜਿਹਾ ਇੱਕ ਮਿੰਟ। ਉਹ ਰੁੱਸ ਗਈ ਆ ਸਹਿਜ ਸਾਡੀ।
ਸਾਡੀ ਕੱਟ ਹੋ ਰਹੀ ਆ ਜੀ। ਆਪਾਂ ਤਾਂ ਇੱਕ ਬਣਾ ਰਹੇ ਰੈਸਪੀਆਂ, ਦੋ ਬਣਾ ਰਹੇ ਆ, ਬਲੌਗ ਨਾਲ ਇੱਦਾਂ ਹੀ ਬਣੇ ਰਹੋ। ਤੇ ਇੱਕ ਤਾਂ ਹੈਗੀ ਸਾਡੀ ਰੋਟੀ ਪਾਣੀ ਖਾਣ ਵਾਲੀ,
ਇੱਕ ਤਾਂ ਮੈਂ ਬਣਾਉਣੀ ਆ, ਠੀਕ ਆ, ਇੱਕ ਇਹਨਾਂ ਨੇ ਬਣਾਉਣੀ ਆ।
ਇੱਕ ਜਿਹੜੀ ਰੋਟੀ ਪਾਣੀ ਖਾਣ ਤੋਂ ਬਾਅਦ ਖਾਈ ਦੀ ਚੀਜ਼, ਆਪਾਂ ਇੱਕ ਉਹ ਚੀਜ਼ ਬਣਾਉਣੀ ਆ। ਤੇ ਉਸ ਤੋਂ ਬਾਅਦ ਗਾਜਰਾਂ ਦੇਖੋ ਔਰੇਂਜ ਕਲਰ ਦੀਆਂ ਸਾਡੇ ਕੋਲ ਆਈਆਂ ਜੀ ਅੱਜ। ਔਰੇਂਜ ਕਲਰ ਦੀਆਂ ਗਾਜਰਾਂ ਆ, ਮਿੱਠੀਆਂ ਆ ਨਾਲੇ, ਮਿੱਠੀਆਂ ਆ ਇਹ ਨਾਲ
ਪੀਚ ਜਿਹਾ ਕਲਰ ਲੱਗਦਾ ਮੈਨੂੰ ਤਾਂ ਇਹ, ਔਰੇਂਜ ਵੀ ਨਹੀਂ ਲੱਗਦਾ, ਪੀਚ ਲੱਗਦਾ ਮੈਨੂੰ ਕਲਰ। ਸਵਾਦ ਆ ਨਾ।
ਸਵਾਦ ਬਣਨੀ ਸਬਜ਼ੀ ਇਹਦੀ ਮਿੱਠੀ ਮਿੱਠੀ।
ਮੈਂ ਤਾਂ ਥੋੜੀਆਂ ਮਿਰਚਾਂ ਹੀ ਪਾਉਣੀਆਂ ਵਿੱਚ, ਮਿੱਠੀ ਮੁੱਠੀ ਨੀ ਚੰਗੀ ਲੱਗਦੀ ਮੈਨੂੰ।
ਮੈਂ ਨਹੀਂ ਮਿੱਟੀ ਆ, ਮੈਂ ਖਾਣੀ ਆ।
ਅਸੀਂ ਨਹੀਂ ਖਾਣੇ ਖੁਣੇ ਮਿੱਠੇ ਮੁੱਠੀਆਂ ਤੇ ਸਬਜ਼ੀਆਂ, ਸਾਡੇ ਤਾਂ ਅੱਗੇ ਨੀ ਕੋਈ ਖਾਣ ਦਿਲ ਕਰਨ ਦਿਆ ਹੈਗਾ। ਕਹਿਣਾ ਮਿਰਚਾਂ ਥੋੜੀਆਂ ਪਾਉਣੀਆਂ ਨੇ। ਸੋ ਗਈ
ਸੌਣਾ ਹੀ ਉਹਨੇ ਅੱਕ ਉੱਕ ਕੇ।
ਮੰਮੀ ਕਹਿੰਦੀ ਕੁੜੀ ਵਿਚਾਰੀ ਸੋ ਗਈ। ਉਹ ਕਹਿੰਦੀ ਉਹਨੀ ਬੁੱਕਾ।
ਚੁੱਲ੍ਹੇ ਕਹਿੰਦੇ ਬਹੁਤ ਕਾਲੇ ਹੁੰਦੇ ਤੁਹਾਡੇ ਭਾਈ।
ਮੈਂ ਕਿਹਾ ਮਿੱਟੀ ਫੇਰ ਦਿੰਨੇ ਆ। ਇਹ ਹਾਂ ਪਹਿਲਾਂ ਇਹਦੇ ਉੱਪਰ ਨਾ ਉਹ ਫੇਰਨਾ ਸੀ, ਪਾਣੀ ਸੁੱਟਣਾ ਸੀ।
ਕੀ ਸਹਿ ਸਹਿ ਨੂੰ ਪੁੱਤ
ਹਾਂ
ਮੰਮਾ ਪਾਣੀ ਕਰਾਂ।
ਇਹ ਕੋਈ ਖਿਡੌਣਾ ਆ, ਖੇਡ ਖੇਡਦੀ ਆ ਮੈਂ ਕੋਈ, ਮੈਂ ਵੀ ਕਰਾਂ ਕਹਿੰਦੀ।
ਸੀ।
ਲਓ ਜੀ, ਥੋੜਾ ਥੋੜਾ ਦੁੱਧ ਤੁਸੀਂ ਪਾ ਕੇ ਨਾ ਇਹਨੂੰ ਮਿਕਸ ਕਰੀ ਜਾਓ, ਇੱਕਦਮ ਨਾ ਦੁੱਧ ਸਾਰਾ ਪਾਇਓ।
ਵਾਓ, ਮੈਨੂੰ ਤਾਂ ਬਹੁਤ ਸਵਾਦ ਲੱਗਦੀ ਆ, ਮੈਂ ਤਾਂ ਖਾਣੀ ਆ।
ਇਹ ਜਿਹੜਾ ਹੈਗਾ ਇਹ ਆਪਣਾ ਮਿਸ਼ਰਣ ਹੈਗਾ ਗੁਲਾਬ ਜਾਮਣਾ ਦਾ।
ਹਾਂ, ਅਸੀਂ ਪੈਕਟ ਲਿਆਂਦਾ ਸੀ, ਪੈਕਟ ਦਿਖਾਇਆ ਉਹ।
ਪੈਕਟ ਦਿਖਾ ਲਈ ਸਹਿਜ, ਪੈਕਟ ਪਿਆ ਉੱਥੇ ਦਿਖਾ ਲਈ।
ਇਹਦਾ ਨਾ ਉਹ ਪੈਕਟ ਮਿਲਦਾ ਆ, ਇੱਦਾਂ ਹੀ ਮਿਲਦਾ ਉਹ ਦੁੱਧ ਦਾ, ਏਦਾਂ ਬਸ ਆਟਾ ਜਿਹਾ ਮਿਲ ਜਾਂਦਾ, ਇਹਨੂੰ ਗੁੰਨਣਾ ਹੀ ਆ
ਜੇ ਤੁਸੀਂ ਘਰ ਬਣਾਉਣਾ ਚਾਹੁੰਦੇ ਗੁਲਾਬ ਜਾਮਣਾ ਤਾਂ ਵਧੀਆ ਬਣਦੀ। ਆਹ ਦੇਖੋ ਜੀ, ਆਹ ਪੈਕਟ ਆ, ਇਹ ਆਪਣਾ ਪੁੱਠਾ ਆਹ ਹੈਗਾ ਪੈਕਟ, ਆਹ ਰੱਖ ਦੇ ਉੱਧਰ ਪੈਕਟ ਦਿਖਾ। ਆਹ ਦੇਖੋ ਇਹਨੂੰ ਇੱਦਾਂ ਗੁੰਨੀ ਜਾਣਾ ਜੀ, ਥੋੜਾ ਹਲਕਾ ਹਲਕਾ ਦੁੱਧ ਪਾਈ ਜਾਣਾ ਵਿੱਚ।
ਬਸ। ਦੁੱਧ ਹੁਣ ਪਾ ਹਟੀ, ਹੋਰ ਜ਼ਿਆਦਾ ਪਤਲਾ ਨਹੀਂ ਹੋ ਜਾਣਾ ਫਿਰ।
ਪਾ ਲਿਆ, ਦੱਸ ਦੇ ਨਾ ਸਾਰਾ ਕਿ ਕਿੱਦਾਂ ਕਿੱਦਾਂ ਪਾਉਣਾ ਦੁੱਧ।
ਬਸ ਦੁੱਧ ਥੋੜਾ ਜਿਹਾ ਹੀ ਪਾਉਣਾ ਬਸ, ਜ਼ਿਆਦਾ ਨਹੀਂ। ਜਿਸ ਹਿਸਾਬ ਨਾਲ ਤੁਹਾਡਾ ਉਹ ਆਟਾ ਹੈ ਨਾ, ਉਸ ਹਿਸਾਬ ਨਾਲ ਹੀ ਪਾਉਣਾ ਇਹ।
ਹਾਂ
ਹਲਕਾ ਹਲਕਾ ਦੁੱਧ ਪਾ ਕੇ
ਅੰਮਾ, 100 ਬਣਾਇਓ, 100।
ਮੁਲਾਇਮ ਤਰੀਕੇ ਨਾਲ ਇਹਨੂੰ ਗੁੰਨਣਾ।
ਸਹਿਜ ਦੀ ਤਾਂ ਹੁਣੇ ਜੀ ਬਾਹਰ ਆ ਗਈ ਹੈ।
100 ਬਣਾਇਓ ਕਹਿੰਦੇ, 10 100
ਕੀ 100?
ਰਸਗੁੱਲੇ।
ਅੱਛਾ,
ਹੋਰ ਕੀ ਬਣਾਉਣਾ 100
ਚੰਗੀ ਤਰ੍ਹਾਂ ਕਰ, ਦੁੱਧ ਪਾ ਵਿੱਚ ਹੋਰ,
ਸਾੜੀਆਂ
ਇੱਦਾਂ ਘੁਮਾ ਦੇ ਸਾਰੇ ਪਾਸੇ ਵਿੱਚ।
ਮੋੜ ਕੋ।
ਆਪਣਾ ਪੇੜਾ ਬਣਾ ਕੇ ਰੱਖ ਦੇ ਹੁਣ
ਬਣਾਉਂਦੀ।
ਜਾਂਦਾ।
ਹੁਣ ਇਹਨੂੰ ਰੱਖ ਦੋ, 10 ਮਿੰਟ ਲਈ ਰੱਖਣਾ ਇਹਨੂੰ।
10 ਮਿੰਟ ਰੱਖ ਦੋ ਤੇ ਮੈਂ ਇੱਧਰ ਬਣਾਉਣਾ ਚਾਣੀ।
ਬੋਲਦੇ ਮਾਤਾ ਕਹਿੰਦੀ ਮੇਰੇ ਤੋਂ ਵਧੀਆ ਸੂਟ ਪਾਉਂਦੀ। ਤੇ ਜਿਹੜਾ ਢੱਕਣ ਢੱਕ ਦੋ ਕੁਛ ਨਾ
ਫਰਿੱਜ ਤੇ ਰੱਖਣਾ ਇਹਨੂੰ।
ਨਾ ਰੱਖ ਦੋ, ਰੱਖ ਦੋ, ਥੋੜਾ ਸਖਤ ਜਿਹਾ ਹੋ ਜਾਊਗਾ।
ਲਓ ਜੀ, ਪੈਕਟ ਵੀ ਵਿੱਚ ਸਿੱਟ ਦੇਣਾ ਆਹ।
ਮੇਰਾ ਵੀ ਕੰਮ ਹੋ ਗਿਆ। ਮੰਮੀ, ਮੰਮੀ ਕੀ ਕਹਿੰਦੀ ਦੇਖ।
ਬਚਣਾ ਔਖਾ ਹੋ ਜਾਂਦਾ।
ਲੋ ਜੀ ਮਤਰੋ, ਆਵਾ ਲੱਗਿਆ ਤੜਕਾ ਲਾਉਣ। ਉਹ ਤੁਸੀਂ ਆਪਣੀ ਤਿਆਰ ਪੈਂਟ ਤਾਂ ਤਾਰ ਤੋਂ ਲਾਈ ਨਹੀਂ।
ਸੁੱਕਣੇ ਵਾਲੇ ਸੀ।
ਸੁੱਕੀ ਨਹੀਂ ਤਾਂ ਬੰਦੇ ਸੁੱਕਣਦੇ ਆ ਤਾਂ ਪੈਂਟ ਨਹੀਂ ਸੁੱਕੀ। ਚਾਚੂ, ਇੱਥੇ ਬੰਦੇ ਸੁੱਕਣ ਦੇ ਆ, ਪੈਂਟ ਨਹੀਂ ਸੁੱਕੀ।
ਬੰਦੇ ਹਲਦਾ ਬੰਦੇ ਵੀ ਨਹੀਂ ਸੁੱਕੇ ਤਾਂ ਉਹ ਪੈਂਟਾਂ ਵੀ ਨਹੀਂ ਸੁੱਕੀਆਂ।
ਚਾਚੂ, ਲੈ ਤੂੰ ਸਾਨੂੰ ਬੰਦੇ ਨਹੀਂ ਅਜੇ ਸੁੱਕੇ।
ਲਓ ਜੀ, ਪਾ ਦਿੱਤੀ ਆ ਖੰਡ ਵਿੱਚ, ਇੱਧਰ ਚਾਣੀ ਤਿਆਰ ਹੋ ਰਹੀ ਆ।
ਲੋ ਜੀ, ਹੁਣ ਅਸੀਂ ਪਾਵਾਂਗੇ ਮਸਾਲਾ। ਮਸਾਲਾ ਉਧਰ ਪਾਈਏ ਜੀ ਖੰਡ ਤੇ ਇੱਧਰ ਪਾਊਗਾ ਮਸਾਲਾ।
ਰੋਲਾ ਬੜਾ ਲਿਆ।
ਇਹ ਮਸਾਲੇ ਨੂੰ ਮਸ਼ੀਨ 'ਚ ਕਰਨਾ ਸੀ ਛੋਟਾ ਛੋਟਾ। ਇਹ ਰੋਟੀ ਤੋਂ ਬਾਅਦ ਵਿੱਚ ਖਾਵਾਂਗੇ ਆਪਾਂ।
ਉਧਰੋਂ ਬਣਦੀ ਆ ਗਾਜਰਾਂ ਦੀ ਸਬਜ਼ੀ, ਉਧਰ ਬਣਦੀ ਆ ਚਾਣੀ।
ਸਿਆਣੀ
ਗਰਮ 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 ਅੱਗੇ ਗੁਲਾਬਜਾਮਣਾ ਖਾਵਾਂਗੇ। ਦੇਖੋ ਜੇ ਬਣ ਗਈਆਂ ਤਾਂ। ਕੀ ਸੀ ਕੀਤਾ ਦਿਖਾ ਲਈ। ਸੂਟ ਕਰ ਲਿਆ ਰੈਡੀ, ਨਵਾਂ ਸੂਟ ਕੀਤਾ ਰੈਡੀ ਜੀ। ਤੇ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ ਕਮੈਂਟ ਬਾਕਸ ਵਿੱਚ। ਤੇ ਆ ਮਸ਼ੀਨ ਇੱਥੇ ਟੇਲਰਾਂ ਨੇ ਡਾਈ ਆ ਥੱਲੇ।
ਨਿੱਤ ਨਵੇਂ ਸੂਟ ਪਾਈ ਤੇ ਨਿੱਤ
ਨਿੱਤ ਨਵੇਂ ਸੂਟ ਪਾਉਂਦੇ, ਨਿੱਤ ਨਵੇਂ ਸੂਟ। ਜਿਹੜਾ ਮੱਚਦੀਆਂ ਮੱਚਦੀਆਂ ਵਿੱਚ ਬਹੁਤ ਬੀਬੀਆਂ ਮੱਚਦੀਆਂ ਇਹਨਾਂ ਤੋਂ।
ਨਵੇਂ ਹੀ ਪਾਵਾਂਗੇ, ਚਾਹੇ ਸੀਣਾ ਲਾ ਲੈਣਾ ਭਾਈ, ਚਾਹੇ ਸੀਣਾ ਲਾ ਲੈਣਾ ਭਾਈ। ਅਸੀਂ ਤਾਂ ਬਾਕੀ ਦੇ ਵੀ ਇਕੱਠੇ ਕਰਕੇ ਉੱਚੇ ਕਰਕੇ ਪਾਈ ਜਾਣੇ। ਖੂਨ ਆਪਣਾ ਸੁੱਕੀ ਜਾਂਦਾ ਤੇ ਪਾਈ ਜਾਈ ਜਾਂਦੇ। ਨਾ ਪੈਣਾ ਬਾਹਰ ਤੋਂ ਠੇਪ ਤੋਂ ਆ ਬਹੁਤ ਖੁੱਲਾ ਆ, ਉਹੀ ਖੁੱਲਾ।
ਲਓ ਜੀ, ਤੜਕਾ ਲੱਗ ਰਿਹਾ ਇੱਧਰ ਤੇ ਸਬਜ਼ੀ ਬਣਨੀ ਆ ਤੇ ਇੱਧਰ ਸਾਡੀ ਚਾਣੀ ਬਣ ਰਹੀ ਆ।
ਆਲੂ ਗਾਜਰਾਂ
ਤੇ
ਆ ਮਿਰਚਾਂ ਦੇਖ ਲਓ ਮੈਂ ਕਿੰਨੀਆਂ ਕੀਤੀਆਂ ਕੁਆਂਟਲ। ਸੈਜੂ, ਪਾਣੀ ਪਿਲਾ ਦੇ ਮੇਰੇ ਬੱਚਾ। ਜਿੱਦਾਂ ਪੜਾਈਆਂ ਹੁੰਦੀਆਂ।
ਆਹ ਦੇਖੋ ਸਹਿਜੂ ਦੀ ਪੜ੍ਹਾਈ ਦੇਖੋ ਜੀ,
ਵਾਹ, ਜਿੱਦਾਂ ਪੜਾਈਆਂ ਹੁੰਦੀਆਂ।
ਦੇਖੋ ਜੀ।
ਇੱਕ ਬਣਾ ਲਈ ਆ।
ਜਾਣਾ ਨਹੀਂ ਘਰੇ। ਲੋ ਜੀ, ਹੁਣ ਮੈਂ ਪਾ ਦੇਵਾਂ ਲੂਣ ਮਿਰਚ। ਲੂਣ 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 ਮਿਰਚ ਹੁੰਦੀਆਂ ਹੀ ਨਹੀਂ, ਪਤਾ ਨਹੀਂ ਕਿੱਦਾਂ ਦੀਆਂ ਆ, ਜਾਂ ਦੇਣੇ ਹੀ ਆ, ਮੌਸਮ ਇਦਾਂ ਦਾ ਭੈੜਾ ਜਿਹਾ ਹੈ। ਆ ਲੈ, ਦਾਦੀ ਕਹਿੰਦੀ ਭੂਕਾ ਨਾ ਮਿਰਚ ਦਾ ਸੁੱਟਦੀ। ਭੂਕਾ ਭੂਕਾ ਕੀ ਹੁੰਦਾ ਹੈ? ਹੈ ਦਾਦੀ? ਦਾਦੀ ਕਹਿੰਦੀ ਭੂਕਾ ਨਾ ਸੁੱਟਦੀ।
ਮੰਮਾ, ਆਲੂ ਪਾਣੀ ਆਪਣਾ ਪਹਿਲਾਂ
ਨਹੀਂ, ਰਾਤੀ ਗੋਭੀ ਚ ਮਿਰਚਾਂ ਹੈਗੀਆਂ ਸੀ।
ਮੈਨੂੰ ਤਾਂ ਵਿੱਚ ਕਿੰਨੀਆਂ ਹੀ ਪਾਈਆਂ ਸੀ ਮੈਂ ਉਹ ਚ। ਕੌੜੀ ਹਾਂ ਮਿਰਚਾਂ ਮੈਂ ਇੰਨੀ ਵਧੀਆ ਬਣਾਈ ਆ ਉਹ, ਮੈਨੂੰ ਤਾਂ ਆਪ ਨੂੰ ਨਹੀਂ ਲੱਗਦੀ ਆਈ ਕੋਈ ਵੀ ਚੀਜ਼ ਸਵਾਦ।
ਪੋਣਾ ਕਿੱਥੇ ਪੋਣਾ?
ਪੌਣਾ ਅੰਦਰ ਹੋਣਾ ਸੀ ਉਹਦੇ ਵਿੱਚ ਰੋਟੀਆਂ ਵਾਲੇ ਚ। ਹੋ ਗਈ ਆ।
ਚਾਸ਼ਨੀ ਬਣ ਜਾਣੀ ਬਸ। ਆਹ ਨਿੰਬੂ ਪਾਣੀ ਰੱਖੀ
ਬਾਬਾ ਨਾਨਕਾ ਇਹੋ ਜਿਹੀਆਂ ਇਹੋ ਜਿਹੀਆਂ। ਲਓ ਜੀ, ਗਾਜਰਾਂ ਸਾਡੀਆਂ ਪੈ ਗਈਆਂ ਜੀ। ਗਾਜਰਾਂ ਤਾਂ ਪਹਿਲੀ ਵਾਰ ਦੇਖੀਆਂ ਇਦਾਂ ਦੀਆਂ। ਇੱਧਰ ਹੀ ਗਾਜਰਾਂ ਬਾਹਰ ਨਹੀਂ ਹੁੰਦੀਆਂ ਬਾਹਰਲੇ ਮੁਲਕਾਂ 'ਚ ਹੈ?
ਹਾਂ।
ਹਨਾ?
ਗਾਜਰਾਂ ਦਾ ਰੰਗ ਦੇਖਿਓ ਕਿੱਦਾਂ ਦਾ ਜੀ। ਜੇ ਤੁਸੀਂ ਵੀ ਦੇਖਿਆ ਦਾ ਰੰਗ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ ਸਾਨੂੰ। ਤੁਹਾਡੀ ਚਾਸ਼ਨੀ ਬਣ ਰਹੀ ਆ। ਇਹ 'ਚੋਂ ਆਪਾਂ ਥੋੜ੍ਹਾ ਜਿਹਾ ਪਾਣੀ ਕੱਢ ਕੇ ਰੱਖ ਲਿਆ ਨਿੰਬੂ ਪਾਣੀ ਬਣਾਉਣ ਲਈ। ਗਰਮੀ ਬਹੁਤ ਜ਼ਿਆਦਾ ਆ ਤੇ ਨਿੰਬੂ ਵੀ ਲੈ ਕੇ ਆਉਣੇ ਇੱਕ ਦਿਨ ਜਾ ਕੇ।
ਇੱਕ ਦਿਨ ਜਾ ਕੇ ਹੋਈ।
ਜੀ ਚਾਸ਼ਨੀ ਬਣ ਗਈ ਸਾਡੀ ਤੇ ਦੇਖੋ
ਰੱਖ ਦੋ ਵਿੱਚ। ਇਹ ਉਹ ਇਹਨਾਂ ਨੇ ਕੱਢ ਲਿਆ ਸੀ ਉਹ ਵਿੱਚ ਉਹ ਕਰਨ ਲਈ।
ਚਾਸ਼ਨੀ ਤਿਆਰ ਹੋ ਗਈ ਆ ਵਿੱਚ। ਲਓ ਜੀ, ਬਣਦੀਆਂ ਚਾਸ਼ਨੀ ਸਾਡੀ ਬਣ ਗਈ ਆ ਤੇ ਹੁਣ ਆਪਾਂ ਨਿੱਕੇ ਨਿੱਕੇ ਕਰ ਰਹੇ।
ਰਸਗੁੱਲੀਆਂ ਬਣਦੀਆਂ, ਰਸਗੁੱਲੀਆਂ ਇਹ। ਇੱਦਾਂ ਨਹੀਂ ਰੈਡੀ ਹੋ ਜਾਣੇ ਇਹ, ਹਲੇ ਤਾਂ ਗੋਲੇ ਬਣਨ ਦੇ ਆ ਰਸਗੁੱਲੀਆਂ ਦੇ।
ਇੰਨੇ ਛੋਟੇ ਛੋਟੇ, ਹਾਏ ਹਾਏ। ਲੋ ਜੀ।
ਕੱਲੇ ਕੱਲੇ ਰੱਖੋ ਤਾਂ ਜੋੜੀ ਦਾ ਤੁਹਾਨੂੰ।
ਲੋ ਜੀ।
ਕੋਈ ਗੱਲ ਨਹੀਂ, ਜੁੜੇ ਇੱਥੇ ਹੈਗੇ ਜੁੜੇ।
ਲੋ ਜੀ, ਬਣ ਗਿਆ ਰੈਸਪੀ। ਰੈਸਪੀ ਤਿਆਰ ਹੋ ਗਈ। ਰੈਸਪੀ ਤਿਆਰ ਹੋਣ ਰਹੀ ਆ।
ਜੀਭ ਤੇਰੀ ਮੂੰਹ ਤੋਂ ਹੋ ਰਹੀ ਆ, ਜੀਭ ਨੂੰ ਵਿੱਚ ਪਾਣੀ ਆ ਰਿਹਾ ਆ।
ਸਹਿਜੂ ਜੀ ਦੇ।
ਸਹਿਜ ਦੀ ਜੀਭ 'ਚ ਪਾਣੀ ਆ ਰਿਹਾ ਆ।
ਆਟਾ ਉਹ ਥੋੜੇ ਨਹੀਂ, ਥੋੜੇ ਬਣਨੇ ਨਾ ਰਸਗੁੱਲੇ। ਦੇਖੇ ਸਵਾਦ ਬਣ ਜਾਣੇ ਜਿਹੜੇ ਥੋੜੇ ਬਣਨੇ।
ਸਾਰੇ ਆਟੇ ਦਾ ਬਣਾ ਲਓ।
ਆਟਾ ਆਟਾ ਇਹ ਉਹ ਨਹੀਂ, ਉਹ ਕਣਕ ਵਾਲਾ ਜਿਹੜਾ ਗੁੰਨੀ ਜਾਓ।
ਗੁੰਨੀ ਜਾਣਾ, ਗੁੰਨੀ ਜਾਣਾ, ਗੁੰਨੀ ਜਾਣਾ ਹੁਣ।
ਕੀ ਗਰਮ ਬਣਾ ਦੇਣਾ ਹੀ ਬੋਲ ਦਿੰਦੇ ਤੁਸੀਂ ਜਾਓ। ਆ ਮੈਂ ਕਰਦੀ ਹੁੰਦੀ ਤਾਂ ਆਪਾਂ ਲੱਗੇ ਸੀ ਸਾ ਕੇ ਪਾਉਣ ਤੇ ਲੱਗ ਗਿਆ, ਲੱਗ ਗਿਆ, ਆ ਜਾ।
ਮੁੱਛ ਪੱਤਲੋੜੀ ਸਾਡੀ ਗੱਡੀ ਵਿੱਚ ਕੌਣ ਹੈ? ਮੁੱਛ ਪੱਤਲੋੜੀ ਸਾਡੀ।
ਮੁੱਛ ਬਦਲੋ।
ਇਹ ਬਚਣਾ ਨਹੀਂ ਉਹ ਮੇਰੇ ਲਈ ਹੁਣ, ਉਹ ਲਈ ਹੁਣ ਦਾਲ ਚ ਪਾਉਣ ਲਈ।
ਇੱਥੇ ਢਾਲ ਲਾ ਥੋੜਾ ਜਿਹਾ ਉਹਨੂੰ ਮਾੜਾ ਜਿਹਾ।
ਮੁੱਛ ਪੱਤਲੋਣੀ ਤੇਰੀ ਗੱਡੀ ਵਿੱਚ ਕੌਣ ਹੈ? ਮੁੱਛ ਪੱਤਲੋਣੀ ਗੱਡੀ ਵਿੱਚ ਕੌਣ ਹੈ? ਵੇਚਣੀਆਂ ਮੰਮੀ ਨੇ। ਹਾਂ, ਜਲਦੀ ਕਰੋ, ਵੇਚਣੀਆਂ ਵੇਚਣੀਆਂ।
ਹੈਗੀ ਹੋਰ। ਲਓ ਜੀ, ਹੋ ਗਿਆ ਰੈਡੀ।
ਆਲੂ ਬੁਖਾਰੇ।
ਕੀ ਗਵਾਚ ਗਿਆ? ਕੱਲੀ ਗੱਲਾਂ ਕਰੀ ਜਾਂਦੀ ਅੰਦਰ, ਕਾਪੀ ਦੇ ਨਾਪ ਲਿਖਣ ਦਈ ਆ।
ਅੱਛਾ, ਮੰਮੀ ਨਾਮ ਲੈ ਦੇ। ਮੰਮੀ ਪੱਕੀ ਟੇਲਰ ਹੀ ਬਣਨਾ। ਅੱਛਾ, ਮੈਂ ਕਿਹਾ ਨਾਪ। ਸਹਿਜ ਆਈ, ਕਹਿੰਦੀ ਹੁਣ ਮੈਂ ਰਸਗੁੱਲੇ ਬਣਾਉਂਦੀ, ਦੱਸ ਬਣਿਆ ਨਹੀਂ ਕਹਿੰਦੀ। ਮੈਂ ਕਿਹਾ ਬਣਾ ਤੇ ਮੇਰੇ ਬਾਰੀ ਇੱਕ ਚਲ ਗਈ ਅੰਦਰ ਨੂੰ। ਦੱਸ, ਬੱਚੇ ਬੱਚੇ ਦਾ ਦਿਮਾਗ ਖਰਾਬ ਹੋਇਆ।
ਆਹ ਦੇਖੋ ਜੀ, ਆਪਾਂ ਰਸਗੁੱਲੀਆਂ ਬਣਾ ਲਈਆਂ ਨਿੱਕੀਆਂ ਨਿੱਕੀਆਂ, ਤੇ ਇਹਨਾਂ ਨੂੰ ਹੁਣ ਆਪਾਂ ਘੇ ਦੇ ਵਿੱਚ, ਘੇ ਪਾਈਦਾ ਜੀ ਆਪਾਂ, ਕਈ ਵਿੱਚ ਤੇਲ ਦੇ ਵਿੱਚ ਤਲ ਲੈਂਦੇ, ਪਰ ਘੇ ਦੇ ਵਿੱਚ ਤਲ ਹੋਣੀ ਹੈ।
ਰਸਗੁੱਲੀਆਂ। ਹਾਂ, ਕਈ।
ਕਈ ਕੀ ਆਪੇ ਹੀ ਤਲ ਲੈਂਦੇ ਆ। ਇਹ ਪਹਿਲੇ ਨੇ ਤੇਲ ਸਿੱਟਤਾ ਸੀ ਵਿੱਚ, ਉਹ ਤਾਂ ਮੈਂ ਹੀ ਮਨਾ ਕਰਾਇਆ ਕਿ ਤੇਲ 'ਚ ਨਹੀਂ, ਘੇ 'ਚ। ਗਰਮ ਕਰ ਲਓ ਐ ਨਾ। ਤੇ ਅਸੀਂ ਵੀ ਫਸਟ ਟਾਈਮ ਟਰਾਈ ਕਰਕੇ ਦੇਖਣ ਲੱਗੇ ਆ। ਇੱਕ ਵਾਰੀ ਕੀਤੇ ਸੀਗੇ, ਉਦੋਂ ਤਾਂ ਘੱਚ ਮਾਚੇ ਹੋ ਗਏ ਕੰਮ, ਤੇ ਅੱਜ ਦੂਸਰੀ ਵਾਰੀ ਕਰਕੇ ਦੇਖਣ ਲੱਗੇ ਆ।
ਸਾਰੀ ਕਾਪੀ ਦਾ ਤੇਰੇ ਨਾਮ ਆਣਾ ਪਰ ਹੈਂ?
ਨਾ ਨਾ, ਇੱਕ ਵੀ ਨਹੀਂ।
ਇੱਦਾਂ ਪਹਿਲਾਂ ਲਕੀਰ ਮਾਰ ਲਈ, ਫਿਰ ਇਹਨੂੰ ਇੱਥੋਂ ਏਦਾਂ, ਫਿਰ ਇਹਨੂੰ ਇੱਥੇ ਇੱਥੇ ਰੱਖ ਲਈ ਲਕੀਰ, ਇੱਥੇ
ਹੂੰ। ਅੱਛਾ। ਹੂੰ। ਹੂੰ। ਅੱਛਾ।
ਏਦਾਂ।
ਅੱਛਾ।
ਮੈਨੂੰ ਪਤਾ ਲੱਗ ਗਿਆ ਕਿਆ ਬਣਾਉਣੀ। ਨਹੀਂ ਨਹੀਂ।
ਪਾ ਲਵਾਂ?
ਇੱਕ ਇੱਕ ਕਰਕੇ ਪਾ ਦੇ। ਹੁਣ ਮੇਰਾ ਕੋਈ ਮੌਕਾ ਨਾ ਮਹੂਰਤ। ਜੈ ਹੋ।
ਜੈ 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 ਜੈ।
ਦੇਖੋ ਜੀ, क्या बन रहा है और क्या नहीं बन रहा है। ਵਾਹ ਜੀ ਵਾਹ, ਗੱਲਬਾਤ ਐਂਡ ਆ ਜੀ ਪੂਰੀ।
ਅੱਗ ਘੱਟ ਕਰ ਦੋ, ਅੱਗ ਅੱਗ ਘੱਟ ਕਰ ਦੋ।
ਮੂੰਹ ਚ ਆ ਗਿਆ ਪਾਣੀ। ਦੇਖੋ ਜੀ, ਅੱਗ ਤੇਜ਼ ਹੋ ਗਈ ਆ, ਪੈ ਗਿਆ ਰੇਡਰ ਚੋਟੀ ਦਾ। ਵੇਖ ਰਗੜ ਕੇ ਰੱਖਤਾ ਨਹੀਂ ਅਜੇ ਰੇਡਰ ਚੋਟੀ। ਹਾਂ ਕਰ ਬਣਾ ਲੂਸ ਗਏ। ਘੁਮਾ ਦੇ ਇਹਨੂੰ, ਘੁਮਾ ਦੇ ਇਦਾਂ ਹੀ।
ਇੱਥੇ ਘੁਮਾਓ। ਹੋ ਗਏ ਸਹੀ।
ਲੂ ਨਾ ਜ਼ਿਆਦੇ ਲੁੱਸ ਜਾਣੇ ਆ ਇਹ।
ਨਹੀਂ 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 ਨਹੀਂ।
ਘੁਮਾਈ ਚੱਲ ਏਦਾਂ। ਆਹ ਦੇਖੋ ਜੀ, ਅੱਗ ਥੋੜੀ ਘੱਟ ਰੱਖਣੀ ਆ, ਆਪਾਂ ਤੇਜ਼ ਅੱਗ ਰੱਖਤੀ ਸੀ ਥੋੜੀ, ਤੇ ਵਿੱਚ ਕਈ ਜਲ ਵੀ ਗਏ ਮੈਨੂੰ ਲੱਗਦਾ।
ਨਹੀਂ, ਠੀਕ ਸੀ ਅੱਗ ਇੰਨੀ ਵੀ ਨਹੀਂ। ਕਿਤੇ ਜਲ ਗਏ ਆ? ਕਾਲੇ ਤਾਂ ਕਾਲੇ ਹੀ ਹੁੰਦੇ ਰਸਗੁੱਲੇ ਤਾਂ, ਕਾਲੇ ਤਾਂ ਹੁੰਦੇ ਸੁਦੇ।
ਏਦਾਂ ਰੱਖ, ਏਦਾਂ ਰੱਖ, ਏਦਾਂ।
ਆਹ ਕੱਢ ਦਵਾਂ ਇੱਕ?
ਕੱਢ ਦੇ ਜਿਹੜੇ ਦੂਸਰੇ ਲੱਗਦੇ ਹਾਂ ਵਾਲੇ ਕੱਢ ਦੇ, ਤੈਨੂੰ ਰੱਖ ਛੱਡ ਦੇ।
ਆ ਵੀ ਇੱਕ।
ਇਹ ਅੱਗ ਐ ਨਾ ਬਿਲਕੁਲ ਸਲੋ ਰੱਖਣੀ ਜਿਹੜੀਆਂ ਹੋਰ ਪਾਉਣੀ।
ਨਹੀਂ ਯਾਰ, ਕਾਲੇ ਹੋਣੇ ਚਾਹੀਦੇ। ਮੈਂ ਕਹਿੰਦੀ ਸੁੱਟ ਦਵਾਂ ਵਿੱਚ ਹੀ।
ਨਹੀਂ ਨਹੀਂ ਨਹੀਂ, ਬਰਾਊਨ ਹੁੰਦੇ ਥੋੜੇ ਥੋੜੇ, ਜ਼ਿਆਦੇ ਕਾਲੇ ਨਹੀਂ ਹੁੰਦੇ। ਬਰਾਊਨ ਸਹੀ ਹੈ, ਕੱਢ ਲਾ ਸਾਰੇ।
ਸਾਰੇ ਕੱਢ ਲਵਾਂ?
ਬਰਾਊਨ ਜਿਹੇ ਹੁੰਦੇ ਥੋੜੇ।
ਲਿਆਵਾਂ ਚਾਣੀ ਵਾਲਾ ਚੱਕ ਕੇ?
ਆਹੋ, ਨਾਲ ਨਾਲ ਉੱਥੇ ਸੁੱਟਣੇ ਸੀ।
ਨਾਲ ਹੀ ਚਾਣੀ ਛੱਡ ਦੇਣੇ ਆ ਕੱਢ ਕੇ।
ਨਾਲੋਂ ਨਾਲ ਹੀ ਸੁੱਟਣੇ ਆ, ਇਹਦੇ ਸਖਤ ਹੋ ਜਾਣੇ ਆ। ਨਾਲੋਂ ਨਾਲ ਸੁੱਟੀ ਜਾਓ ਬਸ।
ਬਹੁਤ ਹਲਵਾਈ ਤੂੰ ਤੁਸੀਂ ਨਾਲ ਨਾਲ ਗਏ।
ਤਾਂ ਹੋਰ, ਹਾਂ, ਨਹੀਂ ਤਾਂ ਫੇਰ ਹੋਰ ਨਹੀਂ ਹੋ ਜਾਣੇ ਸਖਤ ਜੇ।
ਅੱਗ ਚ ਨਾ ਪਾ, ਬਾਕੀ ਥੱਲੇ ਰੱਖ ਕੇ ਪਾ ਦੇ, ਥੱਲੇ ਰੱਖ ਕੇ ਪਾ ਉਹ ਚ। ਪਤੀਲੀ ਨੂੰ ਥੱਲੇ ਰੱਖ ਲਾ, ਉਹ ਚ ਪਾ।
ਰੁਕ ਜਾ। ਗਰਮ ਹੋਊਗਾ ਤੇ ਠੰਡਾ ਹੋ ਜਾਣਾ।
ਪਤੀਲੀ ਨੂੰ ਥੱਲੇ ਰੱਖ ਲਾ। ਠੰਡਾ ਨਹੀਂ ਹੋਣਾ, ਤੂੰ ਥੱਲੇ ਰੱਖ ਕੇ ਪਾ। ਜਿਹੜੇ ਸੇਕ ਦੀ ਲੋੜ ਉਹਲੇ ਪਾਈ। ਬਸ ਪਾ ਦੇ ਥੱਲੇ ਰੱਖ ਕੇ, ਲੂਸਣ ਕੇ ਨਹੀਂ ਤਾਂ।
ਲੈ।
ਬਹੁਤ ਵਧੀਆ ਬਣਨੇ ਉਹ ਚਾਣੀ ਚ ਪਾ ਕੇ।
ਤੇ ਆਹ ਅਸਲੀ ਬਣੇ ਹੁਣ। ਇਹ ਹੁਣ ਤਾਂ ਹੀ ਘੱਟ, ਤੁਹਾਨੂੰ ਮੈਂ ਕਿਹਾ ਘੱਟ ਹੋਣੇ ਦੇ ਕੀ ਇਹ।
ਏਦਾਂ ਰੱਖ ਇੱਕ ਸਾਈਡ ਤੇ ਰੱਖ, ਏਦਾਂ ਰੱਖ, ਏਦਾਂ ਰੱਖ।
ਏਦਾਂ ਫੁੱਲਣੇ ਹੀ ਜ਼ਿਆਦਾ ਘੇ ਚ, ਸਾਡਾ ਘੇ ਹੀ ਥੋੜਾ ਸੀ।
ਚੱਲ ਕੋਈ ਗੱਲ ਨਹੀਂ, ਰੱਖ ਲੈ ਸਿੱਧੀ ਕਰਕੇ। ਹੁਣ ਅੱਗ ਨਹੀਂ ਥੱਲੇ ਘੱਟ ਹੀ ਆ, ਸੇਕ ਹੀ ਲੱਗਣਾ ਮਾੜਾ ਮਾੜਾ। ਸੇਕ ਨਾਲ ਹੀ ਹੋ ਜਾਣੇ ਇਹ, ਛੇੜੀ ਨਾ ਕੁਛ ਨਾ ਕਰੀ। ਲਓ ਜੀ, ਸਾਡੀ ਗੁਲਾਬ ਜਾਮਣ ਬਣ ਕੇ ਰੈਡੀ ਹੋ ਚੁੱਕੀ ਆ। ਆਹ ਚਾਣੀ ਚ ਪਾਤੀਆਂ ਆਪਾਂ ਤੇ ਹੁਣ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਅਗਲਾ ਪ੍ਰੋਸੈਸ। ਤੇ ਤੁਸੀਂ ਬਲੌਗ ਨਾਲ ਬਣੇ ਰਹੋ ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ। ਲਓ ਜੀ, ਇੱਕ ਸਾਡੀ ਪਾਰਟੀ ਹੋ ਗਈ ਆ ਤੇ ਇੱਕ ਹੋ ਰਹੀ ਆ। ਇੱਕ ਜਿਹੜਾ ਸਟੈਪ ਅਸੀਂ ਕਰ ਲਿਆ ਕੰਪਲੀਟ। ਆਹ ਦੇਖੋ, ਚਾਸ਼ਣੀ ਚ ਡੁਬੋਤੇ ਆ। ਤੇ ਜ਼ਰੂਰ ਰਿਵਿਊ ਦਿਓ ਸਾਨੂੰ ਕਿ ਕਿੱਦਾਂ ਦੇ ਬਣੇ। ਬਹੁਤ ਜ਼ਿਆਦਾ ਮਿਹਨਤ ਆਈ ਇਹਨਾਂ ਤੇ। ਤੇ ਸਾਨੂੰ ਦੱਸਿਓ ਜ਼ਰੂਰ ਕਿ ਵਧੀਆ ਬਣੇ ਜਾਂ ਕਿੱਦਾਂ, ਕੀ ਸਾਡੀ ਗਲਤੀ ਸੀਗੀ ਇਹਦੇ ਵਿੱਚ ਤੇ ਕੀ ਨਹੀਂ ਸੀਗੀ ਗਲਤੀ।
ਨਾ।
ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਹੌਸਲਾ ਦਿੰਦੇ ਰਹੋ। ਵੱਧ ਤੋਂ ਵੱਧ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਵਲੌਗ ਲੈ ਕੇ ਆਵਾਂ ਕਰਾਂਗੇ, ਦੇਸੀ ਵਲੌਗ, ਪੇਂਡੂ ਵਲੌਗ।
ਤੇ ਨਾਲੇ ਨੈਕਸਟ ਬਲੌਗ ਦੱਸਿਓ ਕਿਹੜਾ ਆਵੇ, ਅਸੀਂ ਉਹੀ ਲੈ ਕੇ ਆਵਾਂਗੇ।
ਤੇ ਨੈਕਸਟ ਵਲੌਗ ਵੀ ਦੱਸਿਆ ਕਰੋ ਸਾਨੂੰ ਕਿਸ ਚੀਜ਼ ਤੇ ਆਵੇ, ਕੀ ਚੀਜ਼ ਕਰੀਏ, ਕੀ ਨਹੀਂ ਕਰੀਏ।
ਲਿਆਓ ਉਹ ਚਾਸ਼ਨੀ।
ਥੋੜ੍ਹੀ ਤੁਹਾਡੀ ਵੀ ਹੈਲਪ ਹੋ ਜਾਂਦੀ ਸਾਡੇ ਨਾਲ। ਚਾਣੀ ਨਾਲ ਹੀ ਹੋਣੇ ਪੋਲੇ।
ਅੱਧਾ ਘੰਟਾ ਰੱਖਣੇ ਪੂਰੇ।
ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਜਿਹੜੀ ਸਬਜ਼ੀ, ਉਹ ਵੀ ਦਿਖਾ ਦਿਓ ਤੇ ਫਿਰ ਕਰੀਏ ਆਪਾਂ
ਬੇਚਾਰੀ ਸਬਜ਼ੀ ਵੱਲ ਧਿਆਨ ਹੀ ਨਹੀਂ ਸੀ।
ਸਬਜ਼ੀ ਵੀ ਦੇਖ ਲਾ। ਬਹੁਤ ਜ਼ਿਆਦਾ ਮਿਹਨਤ ਆਈ ਅੱਜ ਸਾਨੂੰ ਤੇ ਮਿਹਨਤ ਵਾਕਈ ਬਹੁਤ ਆ, ਹਰ ਕੰਮ ਦੇ ਵਿੱਚ ਮਿਹਨਤ ਹੀ ਹੁੰਦੀ।
ਸਬਜ਼ੀ ਉੱਧਰ ਰੱਖਣੀ ਪੈਣੀ ਹੈ, ਲੈ ਲਾ ਸਬਜ਼ੀ ਤਾਂ ਲੱਗ ਹੀ ਨਹੀਂ ਪੜੀ।
ਲਓ ਜੀ, ਗੁਲਾਬ ਜਾਮਣਾ ਰੈਡੀ ਹੋ ਗਈਆਂ ਆ ਤੇ ਖਾ ਕੇ ਆਪਣਾ ਰਿਵਿਊ ਦਿਓ ਸਾਰੇ ਜਣੇ।
ਵਾਓ, ਏ ਵਾਕਈ ਬਹੁਤ ਆ, ਦੇਖਿਓ
ਨਰਮ ਹੋਣੀਆਂ ਹਨ।
ਸਾਰੇ। ਬਹੁਤ ਟੇਸਟ ਬਣੀਆਂ।
ਸਹਿ ਤੂੰ ਦੱਸ। ਲੈ ਆਹ ਦੇ ਤਾਂ ਲੱਲੂ ਲੱਗੇ ਇਹਦੇ। ਵਾਕਈ ਵੀ ਸਾਨੂੰ ਵੀ ਅੱਜ ਪਹਿਲੀ ਵਾਰੀ ਖੁਸ਼ੀ ਹੋਈ ਕਿ ਸਾਡੇ ਹੱਥਾਂ ਨਾਲ ਕੋਈ ਵਧੀਆ ਚੀਜ਼ ਬਣੀ ਆ, ਬਹੁਤ ਟੇਸਟੀ ਬਣੀ ਆ ਅੱਜ।
ਬਹੁਤ ਸਵਾਦ ਬਣੀਆਂ। ਇਹ ਉਦਾਂ ਹੀ ਮੁੱਕ ਜਾਣੀ ਆ।
ਤੇ ਅੱਜ ਬਣੀਆਂ ਥੋੜੀਆਂ ਸਾਡੇ ਤੋਂ ਤੇ ਖਾਣ ਵਾਲੇ ਜ਼ਿਆਦੇ ਆ, ਤੇ ਹੁਣ ਕੀ ਕਰ ਸਕਦੇ ਆ, ਜਿਹੜਾ ਟਾਈਮ ਸਿਰ ਆਏ ਖਾ ਲੂਗਾ ਉਹ ਖਾ ਲੂਗਾ। ਦਾਦੂ ਰਹਿਣਾ ਅੱਜ ਇਹਨਾਂ ਦਾ ਮੈਨੂੰ ਲੱਗਦਾ।
ਏ ਫੜ ਜਾ ਬਸ।
ਸਹਿਰ ਪੁੱਤ, ਤੂੰ ਹਿਸਾਬ ਨਾਲ ਖਾਵੀਂ। ਤੇ ਸਾਡੇ ਬਲੌਗ ਨੂੰ ਇੱਦਾਂ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you ਤੁਹਾਡਾ ਬਹੁਤ ਬਹੁਤ।
ਤੇ ਪਿਆਰਾ ਜਿਹਾ ਕਮੈਂਟ ਕਰਿਓ। Bye bye.